ਪਠਾਨਕੋਟ ਚ ਅੱਜ ਵੀ ਮੌਜੂਦ ਹੈ ਬ੍ਰਿਟਿਸ਼ ਕਾਲ ਚ ਬਣਿਆ ਅੰਗਰੇਜ਼ਾਂ ਦਾ ਕਬਰਿਸਤਾਨ ਅਤੇ ਚਰਚ, ਕਰੀਬ ਦੋ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ ਇਤਿਹਾਸ। ਅੱਜ ਵੀ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ ਆਪਣੇ ਪੂਰਵਜਾਂ ਦੀ ਕਬਰ ਵੇਖਣ। ਬ੍ਰਿਟਿਸ਼ ਕਾਲ ਵਿੱਚ ਸ਼ਹੀਦ ਹੋਣ ਵਾਲੇ ਅਫਸਰਾਂ ਨੂੰ ਦਫਨਾਇਆ ਜਾਂਦਾ ਸੀ ਇਸ ਕਬਰਿਸਤਾਨ ਵਿੱਚ। ਪਠਾਨਕੋਟ ਹੀ ਨਹੀਂ ਬਲਕਿ ਨਾਲ ਲੱਗਦੇ ਹਿਮਾਚਲ, ਜੰਮੂ ਕਸ਼ਮੀਰ ਅਤੇ ਪੰਜਾਬ ਵਿੱਚੋਂ ਵੀ ਦਫਨਾਏ ਜਾਂਦੇ ਸਨ ਅੰਗਰੇਜ਼ ਅਫਸਰ। ਭਾਰਤ ਦੇਸ਼ ਚਾਹੇ ਸੰਨ ਉੱਨੀ ਸੌ ਸੰਤਾਲੀ ਚ ਆਜ਼ਾਦ ਹੋ ਗਿਆ ਸੀ, ਪਰ ਅੱਜ ਵੀ ਕਈ ਅਜਿਹੇ ਇਤਿਹਾਸ ਨੇ ਜੋ ਲੋਕਾਂ ਦੇ ਸਾਹਮਣੇ ਨਹੀਂ ਆਏ ਅਤੇ ਉਹਨਾਂ ਵਿੱਚੋਂ ਹੀ ਇੱਕ ਹੈ ਪੰਜਾਬ ਜੰਮੂ ਕਸ਼ਮੀਰ ਦੀ ਸਰਹੱਦ ਤੇ ਪੈਂਦੇ ਪਿੰਡ ਮਾਧੋਪੁਰ ਚ ਬ੍ਰਿਟਿਸ਼ ਕਾਲ ਚ ਬਣਿਆ ਚਰਚ ਅਤੇ ਕਬਰਿਸਤਾਨ, ਜੋ ਕਿ ਦੋ ਸੌ ਸਾਲ ਪੁਰਾਣੇ ਦੱਸੇ ਜਾ ਰਹੇ ਨੇ। ਇਸ ਕਬਰਿਸਤਾਨ ਵਿੱਚ ਬ੍ਰਿਟਿਸ਼ ਕਾਲ ਦੇ ਦੌਰਾਨ ਜੋ ਕਿ ਅੰਗਰੇਜ਼ ਅਫਸਰ ਜਿਸ ਦੀ ਮੌਤ ਹੁੰਦੀ ਸੀ ਜਾਂ ਫਿਰ ਕੋਈ ਅੰਗਰੇਜ਼ ਆਰਮੀ ਅਫਸਰ ਸ਼ਹੀਦ ਹੁੰਦਾ ਸੀ, ਉਸ ਨੂੰ ਇਸ ਕਬਰਿਸਤਾਨ ਦੇ ਵਿੱਚ ਦਫਨਾਇਆ ਜਾਂਦਾ ਸੀ ਅਤੇ ਇਸ ਦੇ ਨਾਲ ਹੀ ਚਰਚ ਵੀ ਬਣਾਈ ਗਈ ਹੈ, ਜਿਸ ਦੇ ਵਿੱਚ ਅੱਜ ਵੀ ਬ੍ਰਿਟਿਸ਼ ਕਾਲ ਦੇ ਦੌਰਾਨ ਦੀਆਂ ਨਿਸ਼ਾਨੀਆਂ ਮੌਜੂਦ ਹਨ। ਦਰਵਾਜ਼ਿਆਂ ਤੋਂ ਲੈ ਕੇ ਖਿੜਕੀਆਂ ਅਤੇ ਛੱਤਾਂ ਤੱਕ ਦੋ ਸੌ ਸਾਲ ਪੁਰਾਣੇ ਹੀ ਦੱਸੇ ਜਾ ਰਹੇ ਹਨ, ਜਿਸ ਦੇ ਵਿੱਚ ਹਰ ਰੋਜ਼ ਪ੍ਰੇਅਰ ਕੀਤੀ ਜਾਂਦੀ ਹੈ ਅਤੇ ਇਸੇ ਜਗ੍ਹਾ ਤੇ ਵਿਦੇਸ਼ਾਂ ਤੋਂ ਆਏ ਬ੍ਰਿਟਿਸ਼ ਕਾਲ ਦੌਰਾਨ ਸ਼ਹੀਦ ਹੋਏ ਜਾਂ ਫਿਰ ਕੋਈ ਅਫਸਰ ਜਿਸ ਦੀ ਮੌਤ ਹੋਈ, ਉਸ ਦੇ ਪਰਿਵਾਰ ਵਾਲੇ ਆਪਣੇ ਪੂਰਵਜਾਂ ਦੀ ਆਤਮਾ ਦੇ ਲਈ ਸ਼ਾਂਤੀ ਪ੍ਰੇਅਰ ਕਰਦੇ ਹਨ ਅਤੇ ਚਰਚ ਦੇ ਵਿੱਚ ਰੋਜ਼ਾਨਾ ਪ੍ਰੇਅਰ ਕੀਤੀ ਜਾਂਦੀ ਹੈ। ਪਰ ਇਸ ਦੇ ਬਾਵਜੂਦ ਵੀ ਇਹਨਾਂ ਲੋਕਾਂ ਦਾ ਮੌਜੂਦਾ ਸਰਕਾਰਾਂ ਦੇ ਖਿਲਾਫ ਰੋਸ ਹੈ ਕਿ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਅਤੇ ਇਹ ਪੁਰਾਣੀਆਂ ਧਰੋਹਰਾਂ ਜਿਸ ਦੀਆਂ ਕਬਰਾਂ ਦੇ ਉੱਪਰੋਂ ਚੋਰ ਉਸ ਵੇਲੇ ਦੇ ਲੱਗੇ ਹੋਏ ਸਮਾਨ ਨੂੰ ਵੀ ਚੋਰੀ ਕਰਕੇ ਲੈ ਗਏ, ਜਿਸ ਦੇ ਚੱਲਦੇ ਇਹਨਾਂ ਨੇ ਇਸ ਵੱਲ ਧਿਆਨ ਦੇਣ ਦੇ ਲਈ ਵੀ ਮੌਜੂਦਾ ਸਰਕਾਰਾਂ ਅੱਗੇ ਅਪੀਲ ਕੀਤੀ ਹੈ। ਇਸ ਸਬੰਧੀ ਇਸ ਕਬਰਿਸਤਾਨ ਦੀ ਦੇਖਰੇਖ ਕਰਨ ਵਾਲੇ ਲੋਕਾਂ ਅਤੇ ਪਾਸਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਚਰਚ ਅਤੇ ਕਬਰਿਸਤਾਨ ਕਰੀਬ ਦੋ ਸੌ ਸਾਲ ਪੁਰਾਣੇ ਹਨ। ਉਹਨਾਂ ਦੱਸਿਆ ਕਿ ਇਸ ਚਰਚ ਅਤੇ ਕਬਰਿਸਤਾਨ ਦੀ ਉਸਾਰੀ ਬ੍ਰਿਟਿਸ਼ ਕਾਲ 'ਚ ਅੰਗਰੇਜ਼ਾਂ ਵੱਲੋਂ ਕਰਵਾਈ ਗਈ ਸੀ ਅਤੇ ਉਸ ਸਮੇਂ ਜਿਨ੍ਹਾਂ ਅੰਗਰੇਜ਼ ਅਫਸਰਾਂ ਅਤੇ ਸੈਨਾ ਵਿੱਚ ਸ਼ਹੀਦ ਹੋਏ ਅੰਗਰੇਜ਼ ਅਧਿਕਾਰੀਆਂ ਦੀ ਮੌਤ ਹੋ ਜਾਂਦੀ ਸੀ, ਉਹਨਾਂ ਨੂੰ ਇਸ ਕਬਰਿਸਤਾਨ 'ਚ ਦਫਨਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਅੱਜ ਇਹਨਾਂ ਕਬਰਾਂ ਦੇ ਵੰਸ਼ਜ ਇਸ ਜਗ੍ਹਾ ਤੇ ਆਉਂਦੇ ਹਨ ਅਤੇ ਇਹਨਾਂ ਵਿਛੜਿਆਂ ਰੂਹਾਂ ਨੂੰ ਯਾਦ ਕਰ ਉਹਨਾਂ ਲਈ ਚਰਚ ਵਿਖੇ ਪ੍ਰਾਰਥਨਾ ਕਰਦੇ ਹਨ। ਚਰਚ ਦਾ ਇਤਿਹਾਸ ਪੁਰਾਣਾ ਹੋਣ ਦੀ ਵਜ੍ਹਾ ਨਾਲ ਵੱਡੀ ਗਿਣਤੀ 'ਚ ਲੋਕ ਇਸ ਜਗ੍ਹਾ ਤੇ ਪ੍ਰਾਰਥਨਾ ਲਈ ਆਉਂਦੇ ਹਨ। ਇਸ ਮੌਕੇ ਇਹਨਾਂ ਲੋਕਾਂ ਸਰਕਾਰਾਂ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਇਸ ਇਤਿਹਾਸਿਕ ਜਗ੍ਹਾ ਨੂੰ ਬਚਾਉਣ ਦੇ ਲਈ ਇਸ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਦੋ ਸੌ ਸਾਲ ਪੁਰਾਣੇ ਇਸ ਇਤਿਹਾਸ ਨੂੰ ਬਚਾਇਆ ਜਾ ਸਕੇ।
ਇਹੀ ਦੱਸਣਾ ਚਾਹੁੰਦੇ ਹਾਂ ਕਿ ਇਹ ਬਿਲਡਿੰਗ ਦੋ ਸੌ ਸਾਲ ਪੁਰਾਣੀ ਔਰ ਅੱਜ ਵੀ ਇਸ ਨੂੰ ਅੱਛੇ ਢੰਗ ਨਾਲ ਸੰਭਾਲਿਆ ਦਾ ਹੈ, ਪਰ ਫਿਰ ਵੀ ਇਹ ਕਾਫੀ ਪੁਰਾਣੀ ਬਿਲਡਿੰਗ ਹੈ ਔਰ ਇਹਦੇ ਨਾਲ ਲੱਗਦਾ ਇੱਕ ਕਬਰਸਤਾਨ ਹੈ, ਉਹ ਵੀ ਬਹੁਤ ਪੁਰਾਣਾ ਹੈ। ਤੋ ਜਿੰਨਾ ਕੁ ਉਹਦਾ ਇਤਿਹਾਸ ਸਾਨੂੰ ਮਿਲਿਆ, ਤਾਂ ਹੋ ਸਕਦਾ ਕਿ ਉਸ ਤੋਂ ਵੀ ਅੱਗੇ ਦਾ ਹੋਵੇ। ਤੋ ਉਹਦੇ ਵਿੱਚ ਕਾਫੀ ਕਬਰਾਂ ਦੀ ਪਲੇਟਾਂ ਜਿਹੜੀਆਂ ਉਹ ਨਹੀਂ ਮਿਲੀਆਂ, ਜਿਸ ਤੋਂ ਮਤਲਬ ਇੱਕ ਉਹ ਦੋ ਸੌ ਸਾਲ ਤੋਂ ਵੀ ਹੋ ਸਕਦਾ ਕਿ ਵੱਧ ਦਾ ਹੋਵੇ। ਪਰ ਉਹਦੇ ਵਿੱਚ ਜਿੰਨੇ ਵੀ ਇੱਥੇ ਆਰਮੀ ਉਦੋਂ ਠਹਿਰਦੀ ਸੀ ਜਾਂ ਆਸੇ-ਪਾਸੇ ਦੂਰ ਦੂਰ ਤੇ ਕੋਈ ਜਵਾਨ ਮਰ ਜਾਂਦਾ ਸੀ, ਅਫੀਸਰ ਡੈਥ ਹੋ ਜਾਂਦੀ ਸੀ, ਤੇ ਉਹਨਾਂ ਨੂੰ ਇੱਥੇ ਦਫਨਾਇਆ ਜਾਂਦਾ ਸੀ। ਔਰ ਇਸੇ ਤਰ੍ਹਾਂ ਅੱਜ ਵੀ ਉਸ ਨੂੰ ਸਾਰਿਆਂ ਨੇ ਸੰਭਾਲਿਆ ਦਾ ਤੇ ਚਰਚ ਬਿਲਡਿੰਗ ਨੂੰ ਵੀ ਸਾਰਿਆਂ ਨੇ ਸੰਭਾਲੇ ਦਾ। ਤੋ ਅਸੀਂ ਤੇ ਸਰਕਾਰ ਅੱਗੇ ਮੰਗ ਕਰਨੇ ਆ ਕਿ ਸਰਕਾਰ ਕੁਛ ਨਾ ਕੁਛ ਫੰਡ ਦੇਵੇ ਤਾਂ ਕਿ ਇਸ ਪੁਰਾਣੀ ਬਿਲਡਿੰਗ ਔਰ ਪੁਰਾਣੇ ਕਬਰਸਤਾਨ ਦੀ ਦੇਖ ਰੇਖ ਕੀਤੀ ਚੰਗੀ ਢੰਗ ਨਾਲ ਕੀਤੀ ਜਾਵੇ, ਤਾਂ ਕਿ ਕੋਈ ਯਾਦਗਾਰ ਸਾਡੇ ਦੇਸ਼ 'ਚ ਬਣੀ ਰਹੇ।
ਸੀ ਦੀ ਮੈਂ ਰੈਵਰੈਂਡ ਦੀਪਕ ਕੁਮਾਰ ਇਸ ਚਰਚ ਵਿੱਚ ਪ੍ਰੀਸਟ ਇੰਚਾਰਜ ਹਾਂ, ਡਿਊਟੀ ਨਿਭਾ ਰਿਹਾ ਹਾਂ। ਮੇਰੇ ਨਾਲ ਸਾਡੇ ਡੀਕਨ ਸਾਹਿਬ ਜੋਨ ਮਸੀਹ ਜੀ ਖੜੇ ਹਨ, ਇਹ ਵੀ ਡਿਊਟੀ ਇੱਥੇ ਕਰਦੇ ਹਨ। ਸਾਡੇ ਪਿੱਛੇ ਪੂਰੀ ਟੀਮ ਚਰਚ ਕਮੇਟੀ ਮਾਧੋਪੁਰ ਆਲ ਸੇਂਟ ਚਰਚ ਦੀ ਖੜੀ ਹੈ, ਜਿਸ ਵਿੱਚ ਪ੍ਰਧਾਨ ਸਾਗਰ ਮਸੀਹ ਤੇ ਕੈਸ਼ੀਅਰ ਵਿਜੇ ਕੁਮਾਰ ਜੀ ਖੜੇ ਹਨ। ਇਹ ਸਭੀ ਮਿਲ ਕੇ ਇਸ ਦੇ ਚਰਚ ਦੀ ਦੇਖਭਾਲ ਕਰਦੇ ਹਨ। ਇਹ ਚਰਚ ਜੀ ਦੋ ਸੌ ਸਾਲ ਪੁਰਾਣਾ ਹੈ, ਘੱਟ ਤੋਂ ਘੱਟ ਅਠਾਰਾਂ ਸੌ ਪੈਂਤੀ ਤੋਂ ਬਣਿਆ ਹੈ। ਇਹ ਬ੍ਰਿਟਿਸ਼ ਗੌਰਮੈਂਟ ਜਦੋਂ ਹੁੰਦੀ ਸੀ, ਇੱਥੇ ਸਰਕਾਰ ਸੀ, ਉਹਨਾਂ ਨੇ ਬਣਵਾਇਆ ਸੀ, ਉਸ ਸਮੇਂ ਤੋਂ ਇਹ ਬਣਿਆ ਹੈ। ਤੇ ਇੱਥੇ ਜੋ ਮਿਲਟਰੀ ਹੁੰਦੀ ਬ੍ਰਿਟਿਸ਼ ਗੌਰਮੈਂਟ ਦੀ, ਲਾਗੇ ਕਬਰਸਤਾਨ ਹੈ, ਉੱਥੇ ਉਹਨਾਂ ਦੀ ਕਬਰਾਂ ਬਣੀਆਂ ਹੋਈਆਂ ਹਨ। ਜਿੰਨੇ ਵੀ ਬ੍ਰਿਟਿਸ਼ ਗੌਰਮੈਂਟ 'ਚ ਕੰਮ ਕਰਦੇ ਸਨ, ਜਿਨ੍ਹਾਂ ਦੀ ਡੈਥ ਹੁੰਦੀ ਸੀ, ਇਸ ਕਬਰਸਤਾਨ 'ਚ ਦਬਾਏ ਜਾਂਦੇ ਸਨ। ਇਤਿਹਾਸ ਦੋ ਸੌ ਸਾਲ ਪੁਰਾਣਾ ਹੈ ਤੇ ਕਬਰਸਤਾਨ ਵੀ ਦੋ ਸੌ ਸਾਲ ਪੁਰਾਣਾ ਹੈ, ਤੇ ਜਿਸ ਦੀ ਦੇਖਭਾਲ ਅੱਜ ਵੀ ਅਸੀਂ ਪੂਰੇ ਮਨ ਨਾਲ ਕਰ ਰਹੇ ਹਾਂ। ਇਸ ਚਰਚ ਨੂੰ ਸਾਂਭਿਆ ਹੈ ਚਰਚ ਕਮੇਟੀ ਨੇ, ਤੇ ਇਸ ਚਰਚ ਦੀ ਬਿਲਡਿੰਗ ਦੀ ਜੋ ਵੀ ਰੈਨੋਵੇਸ਼ਨ ਹੈ, ਉਹ ਚਰਚ ਕਮੇਟੀ ਕਰਦੀ ਹੈ। ਸਾਰੇ ਲੋਕ ਇਸ 'ਤੇ ਸਹਿਯੋਗ ਕਰਦੇ ਹਨ, ਆਪਣਾ ਹਿੱਸਾ ਪਾ ਕੇ ਇਸ ਇਮਾਰਤ ਨੂੰ ਬਚਾਇਆ ਹੋਇਆ ਹੈ। ਤੇ ਜਿਹੜਾ ਕਬਰਸਤਾਨ ਹੈ, ਉਸ ਦੀ ਸੇਵਾ ਵੀ ਇਸੇ ਪ੍ਰਕਾਰ ਹੁੰਦੀ ਹੈ।